ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਜੇਕਰ ਵਟਸਐਪ ਦੇ ਉੱਪਰ ਤੁਸੀਂ ਦੂਜਿਆਂ ਦੇ ਮੈਸੇਜ ਚੁੱਪ ਚੁਪੀਤੇ ਪੜ੍ਹਨਾ ਚਾਹੁੰਦੇ ਹੋ ਤਾਂ ਫਿਰ ਅਜਿਹਾ ਹੋ ਸਕਦਾ ਹੈ ਅਤੇ ਅਜਿਹਾ ਕਰਨ ਦੇ ਲਈ ਤੁਹਾਨੂੰ ਇੱਕ ਸੈਟਿੰਗ ਕਰਨੀ ਪਵੇਗੀ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹੀ ਸੈਟਿੰਗ ਦੱਸਾਂਗਾ ਜਿਸ ਨੂੰ ਕਰਨ ਤੋਂ ਬਾਅਦ ਤੁਸੀਂ ਦੂਜਿਆਂ ਦੇ ਸੁਨੇਹੇ ਪੜ੍ਹ ਸਕਦੇ ਹੋ, ਮੈਸੇਜ ਪੜ੍ਹ ਸਕਦੇ ਹੋ ਅਤੇ ਉਹਨਾਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਉਹਨਾਂ ਦਾ ਮੈਸੇਜ ਪੜ੍ਹਿਆ ਜਾ ਚੁੱਕਾ ਹੈ। ਤਾਂ ਫਿਰ ਬੜਾ ਹੀ ਇੰਟਰਸਟਿੰਗ ਹੋਵੇਗਾ ਜਦੋਂ ਤੁਸੀਂ ਦੂਜਿਆਂ ਦੇ ਮੈਸੇਜ ਚੁੱਪ ਚੁਪੀਤੇ ਪੜ੍ਹੋਗੇ ਅਤੇ ਬੜੀ ਹੀ ਇੰਟਰਸਟਿੰਗ ਹੋਵੇਗੀ ਅੱਜ ਦੀ ਇਹ ਵੀਡੀਓ ਅਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਤਾਂ ਹੀ ਤੁਹਾਨੂੰ ਉਸ ਸੈਟਿੰਗ ਦਾ ਪਤਾ ਚੱਲ ਸਕੇਗਾ। ਅਤੇ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ। ਦੋਸਤੋ, ਵਟਸਐਪ ਤੁਰੰਤ ਸੁਨੇਹੇ ਭੇਜਣ ਅਤੇ ਮੰਗਵਾਉਣ ਵਾਲਾ ਦੁਨੀਆ ਦਾ ਸਭ ਤੋਂ ਵੱਡਾ ਪਲੇਟਫਾਰਮ ਹੈ ਅਤੇ ਇਸ ਦੇ ਵਿੱਚ ਕਈ ਸਾਰੇ ਫੀਚਰ ਨੇ ਅਤੇ ਇਹਨਾਂ ਫੀਚਰਾਂ ਦੇ ਵਿੱਚ ਇੱਕ ਅਜਿਹੀ ਸੈਟਿੰਗ ਵੀ ਹੈਗੀ ਜਿਸ ਨੂੰ ਕਰਕੇ ਅਸੀਂ ਦੂਜਿਆਂ ਦੇ ਮੈਸੇਜ ਚੁੱਪ ਚੁਪੀਤੇ ਪੜ੍ਹ ਸਕਦੇ ਹਾਂ। ਲੇਕਿਨ ਇਸ ਦੇ ਕੁਝ ਫਾਇਦੇ ਵੀ ਨੇ ਅਤੇ ਕੁਝ ਨੁਕਸਾਨ ਵੀ ਨੇ। ਅੱਗੇ ਚੱਲ ਕੇ ਮੈਂ ਤੁਹਾਨੂੰ ਇਸ ਦਾ ਫਾਇਦਾ ਅਤੇ ਨੁਕਸਾਨ ਦੋਵੇਂ ਦੱਸਾਂਗਾ। ਅਜਿਹਾ ਕਰਨ ਦੇ ਲਈ ਸਾਨੂੰ ਵਟਸਐਪ ਦੇ ਵਿੱਚ ਇੱਕ ਮਾਮੂਲੀ ਜਿਹੀ ਸੈਟਿੰਗ ਕਰਨੀ ਪਵੇਗੀ। ਆਪਾਂ ਵਟਸਐਪ ਦੇ ਵਿੱਚ ਜਾਵਾਂਗੇ, ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਆਪਾਂ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਸਾਨੂੰ ਇਹਨਾਂ ਆਪਸ਼ਨਾਂ ਦੇ ਵਿੱਚ ਇੱਕ ਸੈਟਿੰਗ ਦੀ ਆਪਸ਼ਨ ਨਜ਼ਰ ਆ ਰਹੀ ਹੈ, ਆਪਾਂ ਸੈਟਿੰਗ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਆਪਾਂ ਨੂੰ ਇੱਥੇ ਇੱਕ ਆਪਸ਼ਨ ਨਜ਼ਰ ਆ ਰਹੀ ਹੈ ਪ੍ਰਾਈਵੇਸੀ ਦੀ, ਅਕਾਊਂਟ ਤੋਂ ਥੱਲੇ ਪ੍ਰਾਈਵੇਸੀ ਦੀ ਆਪਸ਼ਨ ਨਜ਼ਰ ਆ ਰਹੀ ਹੈ, ਆਪਾਂ ਪ੍ਰਾਈਵੇਸੀ ਦੇ ਉੱਪਰ ਚਲੇ ਜਾਵਾਂਗੇ। ਹੁਣ ਆਪਾਂ ਨੂੰ ਰੀਡ ਰਿਸੀਪਟ ਵਾਲੀ ਇੱਕ ਆਪਸ਼ਨ ਨਜ਼ਰ ਆ ਰਹੀ ਹੈ, ਆਪਾਂ ਰੀਡ ਰਿਸੀਪਟ ਵਾਲੀ ਆਪਸ਼ਨ ਦਾ ਟੋਗਲ ਜੋ ਹਰੇ ਰੰਗ ਦਾ ਇਸ ਵਕਤ ਸਾਨੂੰ ਨਜ਼ਰ ਆ ਰਿਹਾ, ਆਪਾਂ ਉਸ ਨੂੰ ਬੰਦ ਕਰ ਦੇਵਾਂਗੇ। ਲਓ ਜੀ, ਹੋ ਗਈ ਇਹ ਸੈਟਿੰਗ ਚਾਲੂ ਅਤੇ ਹੁਣ ਤੁਹਾਡੇ ਵੱਲੋਂ ਪੜ੍ਹੇ ਹੋਏ ਮੈਸੇਜਾਂ ਦੀ ਰਸੀਦ ਦੂਜਿਆਂ ਨੂੰ ਪ੍ਰਾਪਤ ਨਹੀਂ ਹੋਵੇਗੀ। ਹੁਣ ਇਸ ਦਾ ਇੱਕ ਫਾਇਦਾ ਹੋਰ ਵੀ ਹੈਗਾ, ਹੁਣ ਜਦੋਂ ਤੁਸੀਂ ਦੂਜਿਆਂ ਦੇ ਸਟੇਟਸ ਦੇਖੋਗੇ ਤਾਂ ਵੀ ਉਹਨਾਂ ਨੂੰ ਪਤਾ ਨਹੀਂ ਚੱਲੇਗਾ ਕਿ ਉਹਨਾਂ ਦਾ ਸਟੇਟਸ ਦੇਖਿਆ ਜਾ ਚੁੱਕਾ। ਹੁਣ ਇਸ ਦਾ ਇੱਕ ਨੁਕਸਾਨ ਵੀ ਹੈਗਾ, ਉਹ ਇਹ ਹੈ ਕਿ ਜਦੋਂ ਤੁਸੀਂ ਦੂਜਿਆਂ ਨੂੰ ਸੁਨੇਹੇ ਭੇਜੋਗੇ ਤਾਂ ਤੁਹਾਨੂੰ ਵੀ ਪਤਾ ਨਹੀਂ ਚੱਲੇਗਾ ਕਿ ਉਹਨਾਂ ਨੇ ਉਹ ਸੁਨੇਹੇ ਪੜ੍ਹ ਲਏ ਹਨ ਜਾਂ ਫਿਰ ਨਹੀਂ। ਅਤੇ ਇਸ ਸੈਟਿੰਗ ਨੂੰ ਤੁਸੀਂ ਜਦੋਂ ਮਰਜ਼ੀ ਬੰਦ ਅਤੇ ਜਦੋਂ ਮਰਜ਼ੀ ਚਾਲੂ ਵੀ ਕਰ ਸਕਦੇ ਹੋ। ਅਜਿਹਾ ਕਰਨ ਦੇ ਲਈ ਸਾਨੂੰ ਵਟਸਐਪ ਦੇ ਵਿੱਚ ਇੱਕ ਮਾਮੂਲੀ ਜਿਹੀ ਸੈਟਿੰਗ ਕਰਨੀ ਪਵੇਗੀ। ਆਪਾਂ ਵਟਸਐਪ ਦੇ ਵਿੱਚ ਜਾਵਾਂਗੇ, ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਆਪਾਂ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਸਾਨੂੰ ਇਹਨਾਂ ਆਪਸ਼ਨਾਂ ਦੇ ਵਿੱਚ ਇੱਕ ਸੈਟਿੰਗ ਦੀ ਆਪਸ਼ਨ ਨਜ਼ਰ ਆ ਰਹੀ ਹੈ, ਆਪਾਂ ਸੈਟਿੰਗ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਆਪਾਂ ਨੂੰ ਇੱਥੇ ਇੱਕ ਆਪਸ਼ਨ ਨਜ਼ਰ ਆ ਰਹੀ ਹੈ ਪ੍ਰਾਈਵੇਸੀ ਦੀ, ਅਕਾਊਂਟ ਤੋਂ ਥੱਲੇ ਪ੍ਰਾਈਵੇਸੀ ਦੀ ਆਪਸ਼ਨ ਨਜ਼ਰ ਆ ਰਹੀ ਹੈ, ਆਪਾਂ ਪ੍ਰਾਈਵੇਸੀ ਦੇ ਉੱਪਰ ਚਲੇ ਜਾਵਾਂਗੇ। ਹੁਣ ਆਪਾਂ ਨੂੰ ਰੀਡ ਰਿਸੀਪਟ ਵਾਲੀ ਇੱਕ ਆਪਸ਼ਨ ਨਜ਼ਰ ਆ ਰਹੀ ਹੈ, ਆਪਾਂ ਰੀਡ ਰਿਸੀਪਟ ਵਾਲੀ ਆਪਸ਼ਨ ਦਾ ਟੋਗਲ ਜੋ ਹਰੇ ਰੰਗ ਦਾ ਇਸ ਵਕਤ ਸਾਨੂੰ ਨਜ਼ਰ ਆ ਰਿਹਾ, ਆਪਾਂ ਉਸ ਨੂੰ ਬੰਦ ਕਰ ਦੇਵਾਂਗੇ। ਲਓ ਜੀ, ਹੋ ਗਈ ਇਹ ਸੈਟਿੰਗ ਚਾਲੂ ਅਤੇ ਹੁਣ ਤੁਹਾਡੇ ਵੱਲੋਂ ਪੜ੍ਹੇ ਹੋਏ ਮੈਸੇਜਾਂ ਦੀ ਰਸੀਦ ਦੂਜਿਆਂ ਨੂੰ ਪ੍ਰਾਪਤ ਨਹੀਂ ਹੋਵੇਗੀ। ਹੁਣ ਇਸ ਦਾ ਇੱਕ ਫਾਇਦਾ ਹੋਰ ਵੀ ਹੈਗਾ, ਹੁਣ ਜਦੋਂ ਤੁਸੀਂ ਦੂਜਿਆਂ ਦੇ ਸਟੇਟਸ ਦੇਖੋਗੇ ਤਾਂ ਵੀ ਉਹਨਾਂ ਨੂੰ ਪਤਾ ਨਹੀਂ ਚੱਲੇਗਾ ਕਿ ਉਹਨਾਂ ਦਾ ਸਟੇਟਸ ਦੇਖਿਆ ਜਾ ਚੁੱਕਾ। ਹੁਣ ਇਸ ਦਾ ਇੱਕ ਨੁਕਸਾਨ ਵੀ ਹੈਗਾ, ਉਹ ਇਹ ਹੈ ਕਿ ਜਦੋਂ ਤੁਸੀਂ ਦੂਜਿਆਂ ਨੂੰ ਸੁਨੇਹੇ ਭੇਜੋਗੇ ਤਾਂ ਤੁਹਾਨੂੰ ਵੀ ਪਤਾ ਨਹੀਂ ਚੱਲੇਗਾ ਕਿ ਉਹਨਾਂ ਨੇ ਉਹ ਸੁਨੇਹੇ ਪੜ੍ਹ ਲਏ ਹਨ ਜਾਂ ਫਿਰ ਨਹੀਂ। ਅਤੇ ਇਸ ਸੈਟਿੰਗ ਨੂੰ ਤੁਸੀਂ ਜਦੋਂ ਮਰਜ਼ੀ ਬੰਦ ਅਤੇ ਜਦੋਂ ਮਰਜ਼ੀ ਚਾਲੂ ਵੀ ਕਰ ਸਕਦੇ ਹੋ। ਅਤੇ ਹੁਣ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਹੁਣ ਤੱਕ ਫੋਲੋ ਅਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੇਸਬੁੱਕ ਦੇ ਉੱਪਰ ਫੋਲੋ ਅਤੇ ਯੂਟਿਊਬ ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।